ਪਿੰਡ ਸਮਾਓ ਖੜਿਆ, ਜਿਹੜਾ ਕਿ ਮਾਨਸਾ 'ਚ ਪੈਂਦਾ, ਸਮਾਧ ਤੇ ਖੜਿਆ ਸੁੱਚਾ ਸੂਰਮਾ ਤੇ। ਕੀ ਕਹਾਣੀ ਹੈ, ਕੀ ਗੱਲਬਾਤ ਆ, ਪੂਰੀ ਦਿਖਾਵਾਂਗੇ ਤੁਹਾਨੂੰ। ਤੇ ਫਿਲਮ ਵੀ ਆ ਰਹੀ ਹੈ ਇੱਕ ਸੁੱਚਾ ਸੂਰਮਾ, ਜਿਹੜੀ ਬੱਬੂ ਮਾਨ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਡਾਇਰੈਕਟਰਾਂ ਵੱਲੋਂ, ਪੂਰੀ ਟੀਮ ਵੱਲੋਂ। ਤੇ ਅੱਜ ਪੂਰੀ ਜਾਣਕਾਰੀ ਲਵਾਂਗੇ ਸਾਡੇ ਬਜ਼ੁਰਗ ਆ, ਪੂਰੀ ਕਹਾਣੀ ਦਿਖਾਵਾਂਗੇ। ਜੁੜੇ ਰਹੋ ਸਾਡੇ ਚੈਨਲ ਨਾਲ।
ਇਹ ਇਤਿਹਾਸ ਆ ਜੀ ਪੁਰਾਣਾ, ਅਠਾਰਾਂ ਸੌ ਸੱਤਰ ਤੋਂ ਸ਼ੁਰੂ ਹੋਇਆ ਇਤਿਹਾਸ। ਬਾਬਾ ਸੁੱਚਾ ਸਿੰਘ ਜੀ ਦਾ ਜਨਮ ਹੋਇਆ ਸੀ ਅਠਾਰਾਂ ਸੌ ਸੱਤਰ ਦੇ ਨੇੜੇ ਤੇੜੇ, ਡੇਟ ਕੋਈ ਕਲੀਅਰ ਤਾਂ ਹੈ ਨਹੀਂ ਵੈਸੇ, ਇੱਥੇ ਜੇ ਹੋਇਆ। ਤੇ ਉਹਨਾਂ ਦਾ ਪਿਤਾ ਦਾ ਨਾਮ ਸੀ ਸੁੰਦਰ ਸਿੰਘ ਤੇ ਮਾਤਾ ਦਾ ਨਾਮ ਸੀ ਭਾਗ ਸਿੰਘ। ਉਹਨਾਂ ਦਾ ਇੱਕ ਵੱਡਾ ਭਰਾ ਸੀ ਨਰਾਇਣ ਸਿੰਘ। ਇੱਥੇ ਉਹਨਾਂ ਦਾ ਜਨਮ ਹੋਇਆ। ਉਸ ਤੋਂ ਬਾਅਦ ਉਹ ਗਹਿਰੀ ਭਾਗੀ ਬਾਗੇ ਉੱਥੇ ਆਪਣੇ ਨਾਨਕੇ ਪਿੰਡ ਖੇਡੇ ਪਲੇ, ਉੱਥੇ ਵੀ ਕੁਝ ਸਾਲ ਉਹਨਾਂ ਨੇ ਬ- ਬਿਤਾਏ। ਉੱਥੇ ਉਹ ਕੋਈ ਫਿਰਦੇ ਪਹਿਲਵਾਨੀ ਦੇ ਗੁਰ ਸਿੱਖਣ ਲੱਗੇ। ਫਿਰ ਉਹ ਜਦੋਂ ਇੱਥੇ ਆਏ, ਉਹਨਾਂ ਦੀ ਦੋਸਤੀ ਇੱਕ ਘੁੱਕਰ ਸਿੰਘ ਜੋ ਚਹਿਲ ਪਰਿਵਾਰ ਤੋਂ ਸੀ, ਨੰਬਰਦਾਰਾਂ ਦਾ ਮੁੰਡਾ, ਉਹਦੇ ਨਾਲ ਦੋਸਤੀ ਹੋ ਗਈ। ਇੱਕ ਦੋਸਤ ਇਹਨਾਂ ਦਾ ਹੋਰ ਬਣ ਗਿਆ ਭਾਗ ਸਿੰਘ। ਫਿਰ ਤਿੰਨੇ ਇਹ ਇੱਥੇ ਯਾਰਾਂ ਦੋਸਤਾਂ ਵੱਲੋਂ ਵਿਚਰਨ ਲੱਗ ਗਏ।
ਸੁੱਚਾ ਤੇ ਘੁੱਕਰ ਤੇ ਦੂਜਾ ਭਾਗ ਸਿੰਘ।
ਭਾਗ ਸਿੰਘ ਤੇ ਘੁੱਕਰ ਤੇ ਸੁੱਚਾ ਸਿੰਘ ਪਹਿਲਵਾਨੀ ਵੀ ਕਰਨ ਲੱਗੇ।
ਅੱਛਾ ਜੀ।
ਘੁੱਕਰ ਨੂੰ ਮੱਲ ਵੀ ਕਹਿਣ ਲੱਗੇ। ਘੁੱਕਰ ਸ਼ਾਦੀशुदा ਸੀ, ਭਾਗ ਵੀ ਸ਼ਾਦੀशुदा ਪਰਿਵਾਰ ਚੋਂ ਸੀ। ਇੱਧਰ ਇਹ ਅਮ, ਸੁੱਚਾ ਸਿੰਘ ਦੀ ਸ਼ਾਦੀ ਨਹੀਂ ਹੋਈ। ਇਹਨਾਂ ਦਾ ਜਿਹੜਾ ਵੱਡਾ ਭਰਾ ਸੀ ਨਰਾਇਣ ਸਿੰਘ, ਉਹ ਪਹਿਲਾਂ ਕਹਿੰਦੇ ਵੀ ਕਮਾਣੇ ਵਿਆਹਿਆ ਹੋਇਆ ਸੀ, ਰਤੀ ਕੋਲ ਕੋਈ ਪਿੰਡ ਆ ਕਮਾਣਾ ਉਹ ਸ਼ਾਦੀ ਬਹੁਤਾ ਚਿਰ ਨਾ ਚੱਲੀ, ਉਹ ਸ਼ਾਦੀ ਟੁੱਟ ਗਈ।
ਜੀ।
ਇਧਰੋਂ ਕੀ ਹੋਇਆ, ਕੋਈ ਬਲਵੀਰ ਕੌਰ ਸੀ ਗਹਿਰੀ ਭਾਗੀ ਵਿਆਹੀ ਹੋਈ ਮਾਮੇ ਕੇ ਮਤਲਬ ਘਰਾਂ 'ਚ, ਮਾਮੇ ਦੇ ਸਕਿਆਂ ਦੇ ਘਰਾਂ 'ਚ, ਤੇ ਉਹ ਬਲਵੀਰ ਕੌਰ ਦਾ ਕਰੇਵਾ ਫਿਰ ਇਹਦੇ ਲਿਆਂਦਾ ਆਪਣੇ ਨਰਾਇਣ ਸਿੰਘ ਦੇ।
ਨਰਿਆਣੇ ਨੇ।
ਉਹ ਨਰਾਇਣ ਸਿੰਘ ਦੇ ਲਿਆਉਣ ਤੋਂ ਬਾਅਦ ਉਹ ਭਰ ਜਵਾਨ ਸੀ ਬਲਵੀਰ ਕੌਰ, ਇਧਰੋਂ ਘੁੱਕਰ ਵੀ ਮੱਲ ਸੀ। ਉਹ ਕਿਤੇ ਘੁੱਕਰ ਨਿਗਾਹ ਮਾੜੀ ਰੱਖਣ ਲੱਗ ਗਿਆ, ਉਹ ਸੋਚਣ ਲੱਗ ਗਿਆ ਵੀ ਆਪਾਂ ਕੋਈ ਗੈਰ ਸੰਬੰਧ ਕਾਇਮ ਕਰੀਏ। ਚਲੋ ਜਦੋਂ ਬੰਦਾ ਇਸ ਤਰ੍ਹਾਂ ਦੇ ਰਾਹ ਪੈ ਜੇ, ਉਹਨੇ ਗੈਰ ਸੰਬੰਧ ਕਾਇਮ ਕਰ ਵੀ ਲਏ। ਕਰਨ ਤੋਂ ਬਾਅਦ ਫਿਰ ਉਹ ਕੀ ਹੋਇਆ, ਬਲਵੀਰ ਕੌਰ ਤੇ ਘੁੱਕਰ ਸੁੱਚਾ ਸਿੰਘ ਤੋਂ ਡਰਨ ਲੱਗ ਗਏ, ਕਿਉਂ ਜੇ ਕੋਈ ਗਲਤ ਕੰਮ ਕਰਦੇ ਆਪਾਂ ਸਮਾਜ ਦੇ ਵਿੱਚ ਆਪਾਂ ਨੂੰ ਡਰ ਵੀ ਹੁੰਦਾ।
ਬਿਲਕੁਲ ਜੀ।
ਚਲੋ ਡਰਨ ਲੱਗ ਗਏ ਵੀ ਸੁੱਚਾ ਸਿੰਘ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਰਸਤੇ ਚੋਂ ਪਰੇ ਹਟਾ ਦਈਏ। ਚਲੋ ਕਹਿੰਦੇ ਵੀ ਉਹ ਕੁੱਕਰ ਤੇ ਬਲਵੀਰ ਨੇ ਸਕੀਮ ਬਣਾਈ ਵੀ ਇਹਨੂੰ ਫੌਜ 'ਚ ਭਰਤੀ ਕਰਾ ਦਿੰਦੇ ਆ। ਚਲੋ ਕੁੱਕਰ ਕਹਿਣ ਲੱਗ ਗਿਆ ਸੁੱਚਾ ਸਿੰਘ ਨੂੰ ਵੀ ਚੱਲ ਆਪਾਂ ਫੌਜ 'ਚ ਭਰਤੀ ਹੋ ਜਾਂਦੇ ਆ, ਗਰੀਬੀ ਨਿਕਲ ਜੂ, ਇਸ ਤਰ੍ਹਾਂ ਹੋ ਜੂ, ਜੇ ਇਸ ਤਰ੍ਹਾਂ ਉਹ ਤਿਆਰ ਕਰ ਲਿਆ। ਕਹਿੰਦੇ ਵੀ ਕੋਈ ਬੁਢਲਾਡੇ ਭਰਤੀ ਸੀ ਉਸ ਸਮੇਂ, ਬੁਢਲਾਡੇ ਭਰਤੀ ਚਲੇ ਗਏ। ਉੱਥੇ ਚਲਾਕੀ ਤਾਂ ਕਰਨੀ ਸੀ ਕੁੱਕਰ ਨੇ, ਉਹ ਚਲਾਕੀ ਨਾਲ ਸੁੱਚਾ ਸਿੰਘ ਨੂੰ ਅੱਗੇ ਕਰ ਲਿਆ। ਜਦੋਂ ਸੁੱਚਾ ਸਿੰਘ ਭਰਤੀ ਹੋ ਗਿਆ, ਕੁੱਕਰ ਹਟ ਕੇ ਘਰੇ ਆ ਗਿਆ। ਘਰੇ ਆਉਣ ਤੇ ਫਿਰ ਮੌਜ ਬਣ ਗਈ। ਚਲੋ ਫੌਜ ਚੋਂ ਅੱਗੇ ਛੁੱਟੀ ਨਾ ਮਿਲਦੀ, ਲੈ ਜਾਂਦੇ। ਚਲੋ ਘਰੇ ਫਿਰ ਇਹ ਗੱਲ ਦਾ ਨਰਾਇਣ ਸਿੰਘ ਨੂੰ ਜਦੋਂ ਪਤਾ ਲੱਗਿਆ, ਨਰਾਇਣ ਸਿੰਘ ਦੁਖੀ ਰਹਿਣ ਲੱਗ ਗਿਆ। ਚਲੋ ਹੁੰਦਾ ਦੁਖੀ ਰਹਿਣਾ ਹੀ ਆ ਬੰਦੇ ਨੇ।
ਸਹੀ ਗੱਲ ਹੈ ਜੀ।
ਚਲੋ ਨਰਾਇਣ ਸਿੰਘ ਨੇ ਕਹਿੰਦੇ ਫਿਰ ਕੋਈ ਕਾਲੂ ਮਲ ਸੇਠ ਸੀ ਸਾਡੇ ਪਿੰਡ ਦਾ, ਉਹ ਤੋਂ ਚਿੱਠੀ ਲਿਖਵਾਈ।
ਚਿੱਠੀ ਦਾ ਜਰੀਆ ਸੀ ਉਦੋਂ ਫੌਜ 'ਚ ਜਾਣ ਦਾ। ਚਿੱਠੀ ਲਿਖਵਾਈ, ਚਿੱਠੀ ਫੌਜ 'ਚ ਪਹੁੰਚੀ। ਫਿਰੋਜ਼ਪੁਰ ਸੀਗਾ ਰੰਗਰੂਟੀ ਤੇ ਆਪਣਾ ਬਾਬਾ ਸੁੱਚਾ ਸਿੰਘ। ਚਲੋ ਚਿੱਠੀ ਪੜ੍ਹ ਪੁੜ ਕੇ ਵੀ ਉਹਦਾ ਵੀ ਮਨ ਦੁਖੀ ਹੋਇਆ ਵੀ ਮਾੜੀ ਗੱਲ ਹੋਈ। ਚਲੋ ਉਹ ਉੱਥੋਂ ਸੋਚਣ ਲੱਗ ਗਿਆ ਵੀ ਮੈਂ ਨੌ ਕਿਵੇਂ ਕਟਾਵਾਂ। ਉਹਨੇ ਨੌ ਕਟਾਉਣ ਦੀ ਸੋਚੀ, ਅਫਸਰਾਂ ਨੂੰ ਕਿਹਾ ਆਪਦੇ ਫੌਜ ਦਿਆਂ ਨੂੰ, ਜੇਸੀਓ ਵਗੈਰਾ ਨੂੰ ਵੀ ਮੇਰਾ ਨੌ ਕੱਟੋ। ਉਹ ਨੌ ਨਾ ਕੱਟਿਆ। ਨੌ ਨਾ ਜਦੋਂ ਕੱਟਿਆ, ਇਨ ਟਾਈਮ ਕੀ ਹੋਇਆ ਉੱਥੇ ਫਿਰ ਕਹਿੰਦੇ ਵੀ ਫੌਜ ਦੇ ਕੁਆਟਰਾਂ 'ਚ ਕਿਤੇ ਬੰਗਲਿਆਂ 'ਚ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਕਿਸੇ ਫੌਜੀ ਨੌਜਵਾਨ ਦੇ ਬੱਚੇ ਅੰਦਰ ਰਹਿ ਗਏ। ਉਹ ਜਦੋਂ ਕੋਈ ਕੱਢੇ ਨਾ, ਚੀਕਾਂ ਚੰਘਿਆੜਾ ਪੈ ਗਿਆ। ਕਹਿੰਦੇ ਵੀ ਸੁੱਚਾ ਸਿੰਘ ਸੂਰਮੇ ਨੇ ਫਿਰ ਦਲੇਰੀ ਕੀਤੀ, ਫਿਰ ਗਿੱਲਾ ਕੰਬਲ ਕੋਈ ਉੱਤੇ ਲੈ ਕੇ ਉਹ ਮੇਮ ਤੇ ਬੱਚੇ ਕੱਢ ਕੇ ਲਿਆਂਦੇ ਅੰਦਰੋਂ। ਉਹਦੇ ਤੇ ਫਿਰ ਉਹ ਜਿਹੜਾ ਫੌਜੀ ਅਫਸਰ ਖੁਸ਼ ਹੋ ਗਿਆ। ਫਿਰ ਉਹ ਆਂਹਦਾ ਵੀ ਸੁੱਚਾ ਸਿੰਘ ਮੰਗੋ ਕਿਆ ਨਾਮ ਮੰਗਤੇ ਹੋ। ਹੁਣ ਉਹ ਸੁੱਚਾ ਸਿੰਘ ਦੇ ਉਹ ਗੱਲ ਚੱਲਦੀ ਸੀ ਦਿਲ 'ਚ।
ਠੀਕ ਹੈ।
ਉਹ ਕਹਿੰਦਾ ਜੀ ਨਾਮ ਨੂੰ ਕੋਈ ਨਹੀਂ, ਮੇਰਾ ਨਾਂ ਕੱਟੋ,
ਮੈਂ ਘਰੇ ਜਾਣਾ।
ਵੀ ਮੈਂ ਘਰੇ ਜਾਣਾ। ਉਹ ਕਹਿੰਦਾ ਵਾਹ ਬਈ ਵਾਹ, ਅਸੀਂ ਤੈਨੂੰ ਰੈਂਕ ਦੇਣੇ ਆ, ਫ- ਇਸ ਤਰ੍ਹਾਂ ਦਾ ਅਫਸਰ ਬਣਾਉਣਾ, ਤੂੰ ਇਹ ਕੀ ਕਰਦਾ, ਐਡਾ ਬਹਾਦਰ ਬੰਦਾ। ਉਹ ਕਹਿੰਦਾ ਨਹੀਂ ਜੀ, ਬਸ ਮੈਂ ਘਰੇ ਜਾਣਾ। ਚਲੋ ਮਜਬੂਰ ਕਰ ਲਿਆ ਅਫਸਰ, ਅਫਸਰ ਨੇ ਭਾਈ ਉੱਥੋਂ ਉਹਦਾ ਨਾਂ ਕੱਟਿਆ ਗਿਆ। ਉਦੋਂ ਬਾਅਦ ਉਹ ਇੱਕ ਮ, ਬੰਦੂਕ ਵੀ ਲੈ ਕੇ ਆਇਆ ਦਨਾਲੀ। ਚਲੋ ਲਾਇਸੈਂਸ ਵਗੈਰਾ ਦੇਤਾ ਹੁਣ ਤੇ ਉਹ ਲੈ ਕੇ ਬੰਦੂਕ ਇੱਥੇ ਆ ਗਿਆ ਪਿੰਡ 'ਚ।
ਜੀ।
ਆ ਕੇ ਫਿਰ ਉਹਨੇ ਸਾਰਾ ਮੋਹਤਬਰ ਇਕੱਠੇ ਕਰੇ, ਕਿਹਾ ਵੀ ਇਹਨੂੰ ਕਹੋ ਘੁੱਕਰ ਨੂੰ ਵੀ ਇਹ ਗਲਤੀ ਕਰਦਾ, ਇਹ ਬਹੁਤ ਮਾੜੀ ਗੱਲ ਕਰਦਾ। ਚਲੋ ਮੋਹਤਬਰ ਬੰਦਿਆਂ ਦੀ ਕੋਈ ਐਡੀ ਗੱਲ ਗੁੱਲ ਉਹਨੇ ਸੁਣੀ ਨਾ। ਸੁਣਨ ਤੋਂ ਬਾਅਦ ਫਿਰ ਕਹਿੰਦੇ ਪਿੱਛਾ ਕਰਨ ਲੱਗ ਗਿਆ ਉਹਨੂੰ ਮਾਰਨ ਵਾਸਤੇ। ਫਿਰ ਉਹ ਦੋ ਤਿੰਨ ਗੱਲਾਂ ਦੀਆਂ ਨੇ ਇਹਦੇ 'ਚ, ਕੋਈ ਸੱਚਾਈ ਵਾਲੀ ਤਾਂ ਲੱਗਦੀ ਨਹੀਂ। ਇੱਕ ਤਾਂ ਕਹਿੰਦੇ ਵੀ ਖਾੜਾ ਖੂੜਾ ਲੱਗਿਆ ਸੀ, ਪਰ ਖਾੜੇ ਵਾਲੀ ਗੱਲ ਕੋਈ ਕਲੀਅਰ ਨਹੀਂ ਹੋਈ।
ਜੀ।
ਇੱਕ ਕਹਿੰਦੇ ਨੇ ਵੀ ਉਹ ਬੈਠਾ ਸੀ, ਕੋਈ ਗੰਨਾ ਭਰੀ ਲਈ ਆਉਂਦਾ ਸੀ ਕੱਖਾਂ ਦੀ, ਗੋਲੀ ਮਾਰੀ ਉਦੋਂ ਪਹਿਲਾਂ ਘੁੱਕਰ ਦੇ ਮਾਰੀ ਤੇ ਫੇਰ ਮਾਰੀ ਬਲਬੀਰ ਕੌਰ ਦੇ। ਉਹ ਜਿਹੜਾ ਭਾਗ ਦੇ ਗੋਲੀ ਮਾਰਨ ਦੀ ਗੱਲ ਆ, ਉਹ ਠੀਕ ਨਹੀਂ, ਉਹ ਉਹ ਇਤਿਹਾਸ ਦੇ ਵਿੱਚ ਝੂਠ ਆ।
ਜਿਹੜੀ ਫਿਲਮਾਂ 'ਚ ਦਿਖਾਈ ਆ।
ਹਾਂ, ਜਿਹੜੀ ਫਿਲਮਾਂ ਦਿਖਾਈ ਆ ਜਾਂ ਆਮ ਗੱਲਾਂ ਚੱਲਦੀਆਂ ਨੇ ਜਾਂ ਗਾਣਿਆਂ ਦੇ ਵਿੱਚ ਵੀ ਗਾਇਆ ਵੀ ਤਿੰਨ ਕਤਲ ਕਰੇ, ਉਹ ਤਿੰਨ ਨਹੀਂ ਕੀਤੇ, ਦੋ ਹੀ ਕੀਤੇ ਕਤਲ।
ਦੋ ਹੀ ਕੀਤੇ ਸੀ।
ਦੋ ਕਤਲ ਕਰਨ ਤੋਂ ਬਾਅਦ ਇਹ ਰੂਪੋਸ਼ ਹੋ ਗਿਆ। ਚਲੋ ਹੋਣਾ ਹੀ ਹੁੰਦਾ ਜਦੋਂ ਬੰਦਾ ਕਤਲ ਕਰ ਜੇ। ਫਿਰ ਕਹਿੰਦੇ ਵੀ ਇਹ ਕੋਈ ਵਿੰਗੜ ਪਿੰਡ ਆ ਹਰਿਆਣੇ 'ਚ, ਉੱਥੇ ਚਲਿਆ ਗਿਆ। ਨਹੀਂ, ਇਹ ਪਹਿਲਾਂ ਨਾ ਕਿਸੇ ਡਾਕੂਆਂ ਨਾਲ ਬਾਬੇ ਨੇ ਰਲੇਵਾਂ ਕਰ ਲਿਆ। ਕੋਈ ਚਿਮਨ ਲਾਲ ਡਾਕੂ ਸੀ ਉਸ ਵੇਲੇ ਦਾ ਮਸ਼ਹੂਰ।
ਫੌਜ ਤੋਂ ਆਉਣ ਤੋਂ ਪਹਿਲਾਂ?
ਇਧਰੋਂ ਕਤਲ ਕਰਨ ਤੋਂ ਬਾਅਦ।
ਅੱਛਾ ਜੀ।
ਉਹ ਡਾਕੂਆਂ ਨਾਲ ਬਾਬੇ ਦੀ ਬਣੀ ਨਹੀਂ, ਕਿਉਂ ਜਿਹੜੇ ਚੰਗੇ ਬੰਦੇ ਹੁੰਦੇ ਨੇ ਉਹਨਾਂ ਦੀ ਡਾਕੂਆਂ ਨਾਲ ਕਦੋਂ ਬਣਦੀ ਹੁੰਦੀ ਆ। ਫਿਰ ਇਹ ਵਿੰਗ ਠਹਿਰ ਕੇ ਜਾ ਕੇ ਉੱਥੇ ਬਾਬਾ ਸੇਵਾ ਕਰਨ ਲੱਗ ਗਿਆ ਕਿਤੇ ਡਾਲੀ ਦੀ। ਉੱਥੇ ਕਿਤੇ ਗਊਆਂ ਵਾਲੇ ਬੁੱਚੜਾਂ ਨਾਲ ਮੁਕਾਬਲਾ ਹੋ ਗਿਆ, ਉੱਥੇ ਕਿਤੇ ਬੁੱਚੜ ਮਾਰੇ ਗਏ ਤੋਂ ਇਹਨਾਂ ਤੋਂ ਦੋ ਜਾਂ ਚਾਰ ਮਾਰੇ ਜਾਂ ਕਿੰਨੇ ਵੀ ਗਿਣਤੀ 'ਚ। ਹਾਂ, ਚਲੋ ਜਦੋਂ ਉੱਥੇ ਵੀ ਟਿਕਣਾ ਮੁਸ਼ਕਲ ਹੋ ਗਿਆ, ਉੱਥੇ ਵੀ ਕਤਲੋਗਾਰਤ ਹੋ ਗਈ। ਫਿਰ ਇਹ ਕੋਈ ਇੱਥੇ ਹਰਿਆਊ ਡਸਕਾ ਪਿੰਡ ਆ, ਉੱਥੇ ਮਹਾਂ ਸਿੰਘ ਕੋਈ ਫੌਜ ਦਾ ਸੀ ਇਹਦਾ ਮਿੱਤਰ, ਉਹਦੇ ਕੋਲੇ ਆ ਕੇ ਟਿਕ ਗਿਆ। ਉਹਨੂੰ ਗੱਲਬਾਤ ਦੱਸੀ ਸਾਰੀ ਵੀ ਗੱਲ ਆਹ ਹੋਈ। ਪਹਿਲਾਂ ਪਿੰਡ ਵਾਲੀ ਦੱਸੀ, ਬਲਵੀਰ ਕੌਰ ਵਾਲੀ, ਘੁੱਕਰ ਵਾਲੀ ਦੱਸੀ, ਫਿਰ ਉੱਥੇ ਬੁੱਚੜਾਂ ਵਾਲੀ ਦੱਸੀ। ਚਲੋ ਫਿਰ ਉਹ ਕਹਿੰਦੇ ਡਰ ਗਿਆ, ਉਹਨੂੰ ਐ ਹੋ ਗਿਆ ਵੀ ਇਹ ਇਤਿਹਾਰੀ ਮੁਲਜ਼ਮ ਆਪਣੇ ਘਰੇ ਬੈਠਾ, ਉਹਨੇ ਅਰੈਸਟ ਕਰਵਾਤਾ ਕਹਿੰਦੇ ਸੁਨਾਮ ਥਾਣੇ 'ਚ।
ਠੀਕ ਹੈ।
ਚਲੋ ਉੱਥੇ ਕੇਸ ਕੂਸ ਚੱਲਿਆ। ਪਹਿਲਾਂ ਸਾਡਾ ਸ਼ਾਇਦ ਕਹਿੰਦੇ ਵੀ ਸਾਡੀ ਤਹਿਸੀਲ ਸੁਨਾਮ ਹੀ ਹੁੰਦੀ, ਫਿਰ ਬਰਨਾਲਾ ਹੋ ਗਈ ਸੀ। ਫਿਰ ਅਸੀਂ ਇੱਧਰ ਮਤਲਬ ਬਾਅਦ ਚ ਆਏ ਹਾਂ ਬਠਿੰਡੇ 'ਚ।
ਜੀ।
ਤੇ ਚਲੋ ਉੱਥੋਂ ਫਿਰ ਉਹ ਰਾਜਾ ਪ੍ਰਭਾਵਿਤ ਹੋਇਆ, ਗੱਲਾਂ ਬਾਤਾਂ ਸੁਣੀਆਂ ਉਸ ਵੇਲੇ ਦੇ। ਉਹ ਜਿਹੜਾ ਮਤਲਬ ਜਿਹਨੇ ਫੈ- ਮੁਕੱਦਮਾ ਸੁਣਿਆ ਰਾਜੇ ਨੇ, ਕਹਿੰਦੇ ਬਰੀ ਕਰਤਾ ਬਾਬਾ ਵੀ ਚੱਲ ਜਾਓ ਜੀ। ਬਰੀ ਹੋਣ ਤੋਂ ਬਾਅਦ ਜਿੱਦੇ ਇਹ ਆਏ ਨੇ ਕਹਿੰਦੇ ਉੱਦੇ ਕੋਈ ਭੀਖੀ ਮੇਲਾ ਲੱਗਿਆ ਸੀ, ਗੁੱਦੜ ਸ਼ਾਹ ਦਾ ਮੇਲਾ ਲੱਗਦਾ ਇੱਥੇ।
ਹੈਗੀ ਜਗ੍ਹਾ ਹੈਗੀ ਹੈ।
ਜਗ੍ਹਾ ਹੈਗੀ ਆ, ਉਹ ਜਗ੍ਹਾ ਤੇ ਆਇਆ, ਉੱਥੋਂ ਚੱਲ ਘਰੇ ਆ ਗਿਆ। ਘਰੇ ਆ ਕੇ ਟਿਕ ਗਿਆ, ਰਹਿ- ਆਪਦਾ ਜ਼ਿੰਦਗੀ ਦੋਏ ਭਰਾ ਆਪਦੀ ਬਸਰ ਕਰਨ ਲੱਗ ਗਏ।
ਚਲੋ ਬੈਠੇ ਰਹੇ, ਬੈਠੇ ਬੈਠੇ ਕੀ ਹੋਇਆ, ਇਤਨੇ ਅਚਾਨਕ ਕੋਈ ਇਹਦਾ ਮਾਮ- ਨਾਨਕਿਆਂ ਦੇ ਪਿੰਡ ਚੋਂ ਮਾਮੇ ਦਾ ਪੁੱਤ ਲੱਗਦਾ ਸੰਤ ਸਿੰਘ, ਸੰਤ ਸਿੰਘ ਦਾ ਸਮਾਧ ਤੇ ਵੀ ਨੌਵਾਂ ਸ਼ਾਇਦ ਸੰਤ ਸਿੰਘ ਨੇ ਬਣਵਾਈ ਹੋਵੇ, ਇਹ ਸੱਠ ਸਾਲ ਪਹਿਲਾਂ ਬਣਵਾਈ ਆ।
ਠੀਕ ਹੈ ਜੀ।
ਉਹ ਸੰਤ ਸਿੰਘ ਆ ਕੇ ਆਦਾ ਵੀ ਮੇਰੀ ਮਾਂ ਤਾਂ ਆਪ ਅਮ, ਚਾਚਾ ਰਹਿੰਦੀ ਆ ਕਿਸੇ ਜ਼ਿਮੀਂਦਾਰ ਦੇ, ਉਹ ਗੱਜਣ ਬੈਲੀ ਸੀ ਕੋਈ ਉੱਥੇ, ਇਹਦੀ ਮਾਤਾ ਦਾ ਨਾਮ ਰਾਜ ਕੌਰ ਸੀ। ਕਹਿੰਦੇ ਵੀ ਸੁੱਚਾ ਸਿੰਘ ਨੇ ਜਵਾਬ ਦਿੱਤਾ ਵੀ ਰਹਿਣ ਦੇ ਯਾਰ, ਮੈਂ ਕੀ ਕਰਾਂ ਹੁਣ, ਮੈਂ ਕਿਹਨੂੰ ਕਿਹਨੂੰ ਮਾਰੂੰਗਾ, ਇਹ ਤਾਂ ਦੁਨੀਆ ਮੈਥੋਂ ਨਹੀਂ ਲੋਟ ਆਉਂਦੀ। ਉਹ ਭਤੀਜਾ ਕਹਿੰਦੇ ਤਾਨੇ ਮਿਹਣੇ ਦੇਣ ਲੱਗ ਗਿਆ ਵੀ ਚਾਚਾ ਜੀ ਇੰਨੀ ਗੱਲ ਨਹੀਂ ਮੰਨਦਾ, ਫੇਰ ਤਾਂ ਮੈਂ ਤਾਂ ਗੱਡੀ ਥੱਲੇ ਆਊਂ ਰਾਹ 'ਚ ਮਾਨਸਾ। ਚਲੋ ਕਹਿੰਦੇ ਉਹਦੇ ਨਾਲ ਚਲਿਆ ਗਿਆ ਬਾਬਾ ਬੰਦੂਕ ਲੈ ਕੇ ਆਪਦੀ, ਉਹ ਖੇਤ ਕਿਤੇ ਗੱਜਣ ਵੈਲੀ ਦੀ ਰੋਟੀ ਲੈ ਕੇ ਗਈ ਤੀ ਰਾਜ ਕੌਰ, ਉਹ ਦੋ ਕਤਲ ਉੱਥੇ ਕਰਤੇ। ਉਹ ਵੀ ਭਰਜਾਈ ਦੇ, ਮਤਲਬ ਭਰਜਾਈ ਦਾ ਦੋਸਤ ਹੀ ਕਹਿ ਲਓ, ਚਲੋ ਬੈਲੀ ਕਹਿ ਦਿਓ।
ਹਾਂਜੀ।
ਉੱਥੇ ਫਿਰ ਉਹ ਕਤਲਾਂ 'ਚ ਕਹਿੰਦੇ ਵੀ ਉੱਥੇ ਉਹ ਉਸ ਵੇਲੇ ਨੂੰ ਕੋਈ ਰਾਜ ਅੰਗਰੇਜ਼ ਦਾ ਐਸਾ ਸੀ ਵੀ ਜਿੱਥੇ ਕਤਲ ਕਰਦਾ ਉੱਥੇ ਹੀ ਫਾਂਸੀ ਦਿੰਦੇ। ਇਹ ਦੱਸਦੇ ਨੇ ਵੀ ਇਤਿਹਾਸ ਇਹ ਦੱਸਦਾ ਵੀ ਉੱਥੇ ਗਹਿਰੀ 'ਚ ਹੀ ਫਾਂਸੀ ਆਈ। ਇੱਕ ਤਾਂ ਕਹਿੰਦੇ ਨੇ ਵੀ ਉੱਥੇ ਜੰਡ ਦਾ ਦਰਖਤ ਸੀ, ਜੰਡ ਦੇ ਦਰਖਤ ਨਾਲ ਫਾਂਸੀ ਦਿੱਤਾ ਇਹਨੂੰ ਸੁੱਚਾ ਸਿੰਘ ਨੂੰ। ਇੱਕ ਕਹਿੰਦੇ ਨੇ ਵੀ ਕੋਈ ਗੱਡਾ ਖੜਾ ਕਰ ਲਿਆ, ਦੋ ਤਰੀਕੇ ਨਾਲ ਹੀ ਆ ਸਕਦੀ ਹੈ ਫਾਂਸੀ ਤਾਂ, ਉੱਥੇ ਫਾਂਸੀ ਦਿੱਤੀ, ਉੱਥੇ ਵੀ ਜਗ੍ਹਾ ਇਹਦੀ ਬਾਬੇ। ਇਹ ਇਤਿਹਾਸ ਆ ਬਾਬੇ ਦਾ। ਤੀਹ ਸਾਲ ਪਹਿਲਾਂ ਬਣੀ ਸੀ ਬਲਬੀਰੋ ਭਾਬੀ, ਮੇਰੇ ਯਾਦ ਆ, ਮੈਂ ਵੀ ਉਦੋਂ ਤੀਹ ਸਾਲ ਦਾ ਸੀਗਾ ਨੀਅਰ ਅਬਾਊਟ। ਮੈਂ ਬਠਿੰਡੇ ਦੇਖਣ ਗਿਆ ਸਪੈਸ਼ਲ ਵੀ ਪਿੰਡ ਦੀ ਫਿਲਮ ਆਪਾਂ ਕਿਉਂ ਨਾ, ਮੈਨੂੰ ਵੀ ਸੁਭਾਅ, ਮੈਂ ਇਤਿਹਾਸ ਦੀ ਛਾਣਬੀਣ ਕਰਦਾ ਰਹਿਣਾ, ਤੇ ਉਹਦੇ ਨਾਲ ਬਿਲਕੁਲ ਵੀ ਮੇਲ ਨਹੀਂ ਖਾਂਦੀ ਸਾਡੇ ਪਿੰਡ ਨਾਲ, ਇੱਕ ਵੀ ਮਤਲਬ ਕੋਈ ਢੁਕਦੀ ਨਹੀਂ ਗੱਲ ਸਾਡੇ ਪਿੰਡ ਤੇ। ਹੁਣ ਬੱਬੂ ਮਾਨ ਦੀ ਫਿਲਮਾਂ, ਚਲੋ ਮੈਸੇਜ ਤਾਂ ਇਹੀ ਦੇਣਾ ਚਾਹੁੰਦਾ ਵੀ ਇੱਕ ਤਾਂ ਥੋੜੀ ਜਿਹੀ ਸੱਚਾਈ ਦੇ ਨੇੜੇ ਬਣਾਇਆ ਕਰਨ, ਸੱਚਾਈ ਤੋਂ ਦੂਰ ਦਾ ਫਾਇਦਾ ਨਹੀਂ ਬਣਾਈਦਾ। ਇੱਕ ਬੱਬੂ ਮਾਨ ਜੀ ਆਉਣ ਇੱਥੇ, ਅਸੀਂ ਸਤਿਕਾਰ ਦੇਵਾਂਗੇ ਉਹਨਾਂ ਨੂੰ, ਪਿੰਡ ਚ ਆਉਣ, ਆ ਕੇ ਡੇਰਾ ਦੇਖਣ, ਡੇਰੇ ਦੀ ਹਾਲਤ ਦੇਖਣ, ਬੈਠਣ ਇੱਥੇ, ਵਿਚਰਨ, ਲੋਕਾਂ ਦੀਆਂ ਗੱਲਾਂ ਬਾਤਾਂ ਸੁਣਨ ਸਾਰੇ ਭਰਾਵਾਂ ਦੀਆਂ, ਤਾਂ ਬੱਬੂ ਮਾਨ ਜੀਆਂ ਨੂੰ ਵੀ ਜਾਣਕਾਰੀ ਹੋਵੇ। ਇਸ ਕਰਕੇ ਉੱਚਾ ਨਾਮ ਆ ਫਿਲਮ ਇੰਡਸਟਰੀ 'ਚ ਬੱਬੂ ਮਾਨ ਜੀਆਂ ਦਾ। ਆ ਜਾਣ, ਕੋਈ ਇਤਰਾਜ਼ ਨਹੀਂ ਸਾਨੂੰ ਪਿੰਡ ਆਉਣ, ਅਸੀਂ ਚਾਹੁੰਦੇ ਹਾਂ ਸਾਰੇ। ਹੁਣ ਇੱਥੇ ਸਾਡੇ ਕੱਲ ਨੂੰ ਅਖੰਡ ਪਾਠ ਪ੍ਰਕਾਸ਼ ਨੇ, ਬਾਬੇ ਦਾ ਦਿਹਾੜਾ ਮਨਾਵਾਂਗੇ। ਬਾਬਾ ਗੁਰਦਿਆਲ ਦਾਸ ਜੀ ਇੱਥੇ ਚਾਲੀ ਸਾਲ ਤੋਂ ਸੇਵਾ ਕਰਦੇ ਨੇ, ਉਹਨਾਂ ਦੀ ਅਗਵਾਈ 'ਚ ਸਾਰਾ ਜਵੰਦਾ ਪਰਿਵਾਰ ਆ ਇੱਥੇ, ਜਿੰਨਾ ਬਾਬੇ ਨਾਲ ਸੰਬੰਧਿਤ ਆ ਉਹ ਸਾਰੇ ਜਵੰਦਾ ਪਰਿਵਾਰ 'ਚੋਂ ਮੁੰਡੇ ਅੱਗੇ ਲੱਗਦੇ ਨੇ, ਗੁਰਸੇਵਕ ਆ, ਗੁਰਤੇਜ ਆ, ਹੋਰ ਮੁੰਡੇ ਨੇ ਜਵੰਦਾ ਪਰਿਵਾਰ 'ਚੋਂ, ਉਹ ਸਾਰੇ ਸੇਵਾ ਕਰਾਉਂਦੇ ਨੇ। ਹੁਣ ਕੱਲ ਨੂੰ ਅਖੰਡ ਪਾਠ ਪ੍ਰਕਾਸ਼ ਨੇ, ਪਰਸੋਂ ਵਿਚਾਲਲਾ ਦੇਣਾ, ਸ਼ੁੱਕਰਵਾਰ ਨੂੰ ਭੋਗ ਪੈਣਾ ਤੇਰਾਂ ਤਰੀਕ ਨੂੰ, ਤੇ ਭੋਗ ਦੇ ਸਮੇਂ ਤੇ ਅਸੀਂ ਬੁਲਾਵਾ ਦਿੰਨੇ ਆ, ਬੱਬੂ ਮਾਨ ਜੀ ਆਉਣ, ਕੋਈ ਇਤਰਾਜ਼ ਨਹੀਂ।
ਪੂਰੀ ਟੀਮ ਇੱਥੇ ਪਹੁੰਚੇ ਹੈ?
ਪੂਰੀ ਟੀਮ ਪਹੁੰਚੇ ਜੀ, ਆ ਕੇ ਜਾਣਕਾਰੀ ਲਵੇ, ਨਾਲੇ ਡੇਰੇ ਦੀਆਂ ਫੋਟੋਆਂ ਵਗੈਰਾ ਲਵੇ, ਜੋ ਵੀ ਆਉਂਦੇ ਨੇ ਜੀ ਆਪਦੇ ਤਰੀਕੇ ਨਾਲ ਹੀ ਸੀਨ ਸੂਨ ਲੈ ਜਾਂਦੇ ਨੇ। ਕੋਈ ਸਾਨੂੰ ਮਤਲਬ ਇਸ ਤਰ੍ਹਾਂ ਕੋਈ ਨਹੀਂ ਕਦੇ ਉਹਨਾਂ ਨੇ ਸਪੈਸ਼ਲ ਨਹੀਂ ਕਿਹਾ ਵੀ ਆ ਜਾਓ ਸੀਨ ਲਈਏ। ਚਲੋ ਆਏ ਨੇ, ਹੁਣ ਬੱਬੂ ਮਾਨ ਦੀ ਫਿਲਮ ਵਾਲੇ ਵੀ ਆਏ ਸੀ ਟੀਮ, ਉਹ ਵੀ ਇੱਥੇ ਥੋੜੇ ਜਿਹੇ ਬੰਦੇ ਇਕੱਠੇ ਕਰੇ, ਸੀਨ ਵਗੈਰਾ ਲੈ ਕੇ ਗਏ ਨੇ, ਲੈ ਜਾਣ ਸੀਨ, ਕੋਈ ਇਤਰਾਜ਼ ਨਹੀਂ। ਇਹ ਤਾਂ ਡੇਰਾ ਇਤਿਹਾਸਕ ਡੇਰਾ, ਸੀਨ ਲੈਣ ਵਾਲਾ ਦਾ ਸਾਨੂੰ ਕੋਈ ਇਤਰਾਜ਼ ਨਹੀਂ।
ਦੇਖੋ
ਕਹਾਂਗੇ ਫਿਰ ਹੁਣ ਦੇਖ ਕੇ ਕਹਿ ਸਕਾਂਗੇ ਨਾ ਕੁਛ।
ਅੱਛਾ, ਜੋ ਵੀ ਹੋਊਗਾ।
ਹੁਣ ਦੇਖਣ ਤੋਂ ਪਹਿਲਾਂ ਤਾਂ ਕੁਝ ਨਹੀਂ ਕਿਹਾ ਜਾਂਦਾ।
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਜੀ, ਜਿਹੜੀ ਹੁਣ ਬੱਬੂ ਮਾਨ ਨੇ ਫਿਲਮ ਬਣਾਈ ਆ ਬਾਬਾ ਸੁੱਚਾ ਸੂਰਮਾ ਤੇ, ਅਸੀਂ ਤਾਂ ਕਹਿੰਦੇ ਪਿੰਡ ਸਮਾਓ ਦੇ ਇਸ ਡੇਰੇ ਦੇ ਵਿੱਚ ਸਾਰੀ ਟੀਮ ਪਹੁੰਚੇ। ਗਿਆਰਾਂ ਅ, ਤਰੀਕ ਨੂੰ ਇੱਥੇ ਮਹਾਰਾਜ ਪ੍ਰਕਾਸ਼ ਹੋਣਾ, ਤੇਰਾਂ ਤਰੀਕ ਨੂੰ ਭੋਗ ਪੈਣਾ ਗਾ। ਤਾਂ ਮੇਨ ਇੱਥੇ ਪੂਰੀ ਦੁਨੀਆ ਆ ਕੇ ਝੁਕਦੀ ਆ। ਅਸੀਂ ਪੂਰੀ ਟੀਮ ਨੂੰ ਬੇਨਤੀ ਕਰਦੇ ਹਾਂ, ਸਾਰੇ ਕਲਾਕਾਰਾਂ ਨੂੰ ਵੀ ਇੱਥੇ ਤੇਰਾਂ ਤਰੀਕ ਨੂੰ ਭੋਗ ਦੇ ਸਮੇਂ ਜ਼ਰੂਰ ਪਹੁੰਚਣ।
ਜਾਂ ਜਿਵੇਂ ਅ, ਗੱਲ ਹੋਈ ਹੈਗੀ ਸਿੱਧੂ ਮੂਸੇ ਵਾਲੇ ਦੀ, ਵੀ ਉਹ ਪੂਰਾ ਫੇਮਸ ਹੁਣ ਆਲ ਵਰਲਡ ਦੇ ਵਿੱਚ ਪਹੁੰਚਿਆ ਹੈਗਾ, ਤਾਂ ਇਸ ਤੋਂ ਪਹਿਲਾਂ ਜਿਹੜਾ ਸੁੱਚਾ ਸੂਰਮਾ ਦਾ ਇਤਿਹਾਸ ਆ, ਇਹ ਵੀ ਪੂਰੀ ਦੁਨੀਆ ਦੇ ਵਿੱਚ ਮਤਲਬ ਕਿ ਕਿਸੇ ਚੀਜ਼ ਤੋਂ ਅ, ਉਹ ਨਹੀਂ ਰਹਿ ਗਿਆ, ਹਰ ਹਵਾਂਝਾ ਨਹੀਂ ਹੈਗਾ ਗਾ।
ਵਾਂਝੇ ਨਹੀਂ ਗਾ।
ਤੇ ਇੰਨਾ ਵੱਡਾ ਨਾਮ ਆ ਤੇ ਬਹੁਤ ਸਾਰੇ ਲੋਕਾਂ ਦੀ ਸੁੱਖਾਂ ਪੂਰੀਆਂ ਹੁੰਦੀਆਂ ਨੇਗੀਆਂ ਇੱਥੇ, ਜਿਹੜੀ ਵੀ ਕੋਈ ਸੁੱਖ ਦੇ ਨੇਗੇ। ਬਾਕੀ ਜਿਹੜਾ ਮੇਨ ਇਤਿਹਾਸ ਆ, ਅ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ ਗਾ ਵੀ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਕੋਲ ਹੀ ਰਹਿ ਗਿਆ ਉਹ, ਤਾਂ ਇੱਥੇ ਆ ਕੇ ਇਹ ਜ਼ਰੂਰ ਮੰਨ ਕੇ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਇਹਦੀ ਹਿਸਟਰੀ ਇੱਥੇ ਜ- ਲੱਗੂਗੀ ਤੇ ਉਹਨੂੰ ਆ ਕੇ ਅ, ਇੱਥੇ ਸਾਰੀ ਟੀਮ ਆ ਕੇ ਦੇਖੇ ਤੇ ਪੂਰੀ ਦੁਨੀਆ ਦੇ ਵਿੱਚ ਬਾਬੇ ਸੁੱਚੇ ਦੇ ਮਤਲਬ ਕਿ ਅ, ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਵੇ। ਬਹੁਤ ਸਾਰੀਆਂ ਇਤਿਹਾਸਕ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ, ਜਿਹੜੀਆਂ ਸੱਚਾਈ ਤੋਂ ਮਤਲਬ ਕਿ ਬਹੁਤ ਦੂਰ ਨੇ। ਜਿਹੜੀ ਮੇਨ ਸੱਚਾਈ ਆ, ਪਿੰਡ ਸਮਾਓ ਵਿੱਚ ਹੀ ਮਤਲਬ ਕਿ ਤੁਹਾਨੂੰ ਪਤਾ ਲੱਗ ਸਕਦੀ ਆ।